ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਨਾ ਓਹ ਮਰਤਾ ਨਾ ਹਮ ਡਰਿਆ, ਨਾ ਓਹ ਬਿਨਸੈ ਨਾ ਹਮ ਕੜਿਆ, ਨਾ ਓਹ ਨਿਰਧਨ ਨਾ ਹਮ ਭੂਖੇ, ਨਾ ਓਸ ਦੂਖ ਨਾ ਹਮ ਕੋ ਦੁਖੇ। ਅਵਰ ਨ ਕੋ ਮਾਰਨ ਵਾਰਾ। ਇਹ ਮਾਰਨ ਵਾਰਾ ਜਿਹੜਾ ਪਾਠ ਹੈ ਨਾ, ਮਾਰਨ ਤੇ ਵਾਰਾ ਦੇ ਵਿੱਚ ਡੈਸ਼ ਦੇ ਕੇ ਲੰਮੀ ਜੀ ਆਵਾਜ਼ ਨਾਲ ਉਚਾਰਨ ਕਰਨਾ ਹੈ, ਮਾਰਨ ਵਾਰਾ। ਅਵਰ ਨ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੀਨ ਹਾਰਾ। ਇੱਕ ਪਾਠ ਹੈ ਜੀਉ, ਦੂਸਰਾ ਹੈ ਜੀਉ, ਧਿਆਨ ਨਾਲ ਉਚਾਰਨ ਕਰਨਾ ਹੈ। ਐੜਾ ਜਿਹੜਾ ਵਿੱਚ ਹੈ ਉਸ ਨੂੰ ਕਰਨਾ ਜੀਉ ਤੇ ਦੂਜੇ ਨੂੰ ਜੀਉ। ਜੇ ਊੜਾ ਖੁੱਲੇ ਮੂੰਹ ਵਾਲਾ ਹੋਵੇ ਫਿਰ ਜੀਓ। ਜੀਉ ਹਮਾਰਾ ਜੀਉ ਦੇਨ ਹਾਰਾ। ਰਹਾਉ। ਨਾ ਉਸ ਬੰਧਨ ਨਾ ਹਮ ਬਾਧੇ, ਨਾ ਉਸ ਧੰਦਾ ਨਾ ਹਮ ਧਾਦੇ। ਯਾਨੀ ਇਹ ਧੰਦਾ ਧਾਦੇ ਦੋਵੇਂ ਧੱਦੇ ਬੋਲਨੇ ਆ, ਇੱਕ ਦੱਦਾ ਬੋਲ ਜਾਂਦੇ ਆ। ਧੰਦਾ ਧੰਦਾ ਧਾਦੇ, ਇਸ ਤਰ੍ਹਾਂ ਉਚਾਰਨ ਕਰਨਾ। ਨਾ ਉਸ ਮੈਲ ਨਾ ਹਮ ਕਉ ਮੈਲਾ, ਉਸ ਆਨੰਦ ਤਾ ਹਮ ਸਦ ਕੇਲਾ। ਨਾ ਉਸ ਸੋਚ ਨਾ ਹਮ ਕਉ ਸੋਚਾ, ਨਾ ਉਸ ਲੇਪ ਨਾ ਹਮ ਕਉ ਪੋਚਾ, ਨਾ ਉਸ ਭੂਖ ਨਾ ਹਮ ਕਉ ਤ੍ਰਿਸ਼ਨਾ। ਜਾ ਉਹ ਨਿਰਮਲ ਤਾਂ ਹਮ ਜਚਨਾ। ਹਮ ਕਿਛ ਨਾਹੀ ਏਕੈ ਉਹੀ, ਆਗੈ ਪਾਛੈ ਏਕੋ ਸੋਈ। ਨਾਨਕ ਗੁਰ ਖੋਏ ਭ੍ਰਮ ਭੰਗਾ। ਵਿਸਰਾਮ ਨਾਨਕ ਤੇ ਹੀ ਲਾਉਣਾ ਹੈ। ਨਾਨਕ ਗੁਰ ਇੱਥੇ ਵੀ ਥੋੜਾ ਜਿਹਾ ਠਹਿਰਾ ਦੇਣਾ। ਗੁਰ ਖੋਏ ਭ੍ਰਮ ਭੰਗਾ, ਇਸ ਨੂੰ ਭ੍ਰਮ ਉਚਾਰਨ ਕਰਨਾ। ਜਿੱਥੇ ਰਾਰਾ ਪੂਰਾ ਹੋਵੇ ਉੱਥੇ ਭਰਮ, ਹੇਠਾਂ ਰਾਰਾ ਹੋਵੇ ਫਿਰ ਭ੍ਰਮ। ਹਮ ਓਏ ਮਿਲ ਹੋਏ ਇੱਕ ਰੰਗਾ।
ਆਸਾ ਮਹੱਲਾ ਪੰਜਵਾ। ਅਨਿਕ ਭਾਤ ਅਨਿਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਣ ਧਨ ਆਗੈ ਧਰੀਐ।
ਕਰ
ਪਾਣੀ ਪੱਖਾ ਪਾਣੀ ਪੱਖਾ ਕਰੋ ਤਾਜ ਅਭਿਮਾਨ, ਅਨਿਕ ਬਾਰ ਜਾਈਐ ਕੁਰਬਾਨ।
ਕਰੋ। ਅਨਿਕ ਬਾਰ ਜਾਈਐ ਕੁਰਬਾਨ।
ਸਾਈ ਸੁਹਾਗਣ ਜੋ ਪ੍ਰਭ ਭਾਈ।
ਇਸੇ ਤਰ੍ਹਾਂ ਸੁਹਾਗਣ ਉਚਾਰਨ ਕਰਨਾ, ਹੋੜਾ ਨਹੀਂ ਲਾਉਣਾ, ਸੁਹਾਗਣ ਨਹੀਂ ਕਹਿਣਾ। ਸਾਈ ਸੁਹਾਗਣ ਜੋ ਪ੍ਰਭ ਭਾਈ।
ਤਿਸ ਕੈ ਸੰਗ ਮਿਲੋ ਮੇਰੀ ਮਾਈ।
ਮਿਲਾ, ਹਾਂ ਮਿਲਾਓ ਤੇ ਹੀ ਵਿਸਰਾਮ ਲਾਉਣਾ।
ਤਿਸ ਕੈ ਸੰਗ ਮਿਲੋ ਮੇਰੀ ਮਾਈ। ਰਹਾਉ। ਦਾਸਨ ਦਾਸੀ ਕੀ ਪਨਿਹਾਰ, ਉਨ ਕੀ ਰੇਣ ਬਸੈ ਜੀ ਅਨਾਲ। ਮਾਥੈ ਭਾਗ ਤਾ ਪਾਵ ਸੰਗ, ਮਿਲੈ ਸੁਆਮੀ ਆਪਣਾ ਰੰਗ। ਜਾਪ ਤਾਪ ਦੇਵੋ ਸਭ ਨੇਮਾ, ਕਰਮ ਧਰਮ ਅਰਪਉ ਸਭ ਹੋਮਾ।
ਕਰਮ ਧਰਮ ਤੇ ਵਿਸਰਾਮ। ਕਰਮ ਧਰਮ ਅਰਪਉ ਸਭ ਹੋਮਾ।
ਗਰਭ ਮੋਹ ਤਾਜ ਹੋਵਹੁ ਰੇਨ, ਉਨ ਕੈ ਸੰਗ।
ਹੋਵਹੁ, ਹਾਹਾ ਨਹੀਂ, ਹੋਵਾਓ। ਗਰਭ ਮੋਹ ਤਾਜ ਹੋਵਾਓ ਰੇਨ।
ਗਰਭ ਮੋਹ ਤਾਜ ਹੋਵਹੁ ਰੇਨ, ਉਨ ਕੈ ਸੰਗ ਦੇਖੋ ਪ੍ਰਭ ਨੈਣ। ਨਿਮਖ ਨਿਮਖ ਏਹੀ ਆਰਾਧੋ, ਦਿਨ ਸਰੈਣ ਏਹ ਸੇਵਾ ਸਾਧੋ। ਭਏ ਕਿਰਪਾਲ ਗੋਪਾਲ ਗੋਬਿੰਦ।
ਹਾਂ, ਗੋਪਾਲ ਔਂਕੜ ਨਾਲ ਉਚਾਰਨ ਕਰਨਾ, ਗੋਪਾਲ ਨਹੀਂ ਕਹਿਣਾ, ਲਘੂ ਮਾਤਰਾ ਹੈ। ਭਏ ਕਿਰਪਾਲ ਗੋਪਾਲ ਗੋਬਿੰਦ।
ਸਾਧ ਸੰਗ ਨਾਨਕ ਬਖਸ਼ਿੰਦ।
ਆਸਾ ਮਹੱਲਾ ਪੰਜਵਾ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਇ।
ਇਹ ਜਿੰਨੇ ਪਦ ਆਉਣਗੇ ਨਾ, ਪ੍ਰੀਤ, ਇਹ ਹੇਠਾਂ ਰਾਰਾ ਲਾ ਕੇ ਬੋਲਣਾ, ਪ੍ਰੀਤ ਨਹੀਂ, ਰਾਰਾ ਪੂਰਾ ਨਹੀਂ ਬੋਲਣਾ, ਪ੍ਰੀਤ ਨਹੀਂ ਕਹਿਣਾ, ਪ੍ਰੀਤ ਹੈ। ਪ੍ਰੀ ਪੱਪੇ ਦੇ ਹੇਠਾਂ ਰਾਰਾ ਤੇ ਬਿਹਾਰੀ, ਪ੍ਰੀਤ, ਇਸ ਤਰ੍ਹਾਂ ਬੋਲਣਾ।
ਪ੍ਰਭ ਕੀ ਪ੍ਰੀਤ
ਥੋੜਾ ਜਿਹਾ ਹੀ ਫਰਕ ਹੈ ਪ੍ਰੀਤ ਅਤੇ ਪ੍ਰੀਤ ਦਾ।
ਪ੍ਰਭ ਕੀ ਪ੍ਰੀਤ ਸਦਾ ਸੁਖ ਹੋਇ, ਪ੍ਰਭ ਕੀ ਪ੍ਰੀਤ ਦੁਖ ਲੱਗੈ ਨਾ ਕੋਇ।
ਜਿਹੜੇ ਪ੍ਰਭ ਪਦ ਆ ਰਹੇ ਨੇ ਭੱਬੇ ਬੋਲਨੇ ਆ, ਪ੍ਰਭ ਬੱਬੇ ਨਹੀਂ ਕਹਿਣੇ ਹਨ।
ਪ੍ਰਭ ਕੀ ਪ੍ਰੀਤ ਹਉਮੈ ਮਲ ਖੋਇ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਇ। ਸੁਨਹੁ ਮੀਤ ਐਸਾ ਪ੍ਰੇਮ ਪਿਆਰ।
ਇਹ ਜਿਹੜਾ ਪ੍ਰੇਮ, ਇਹ ਵੀ ਪ੍ਰੇਮ ਆਪਾਂ ਰਾਰਾ ਪੂਰਾ ਬੋਲ ਦਿੰਦੇ ਆ ਪ੍ਰੇਮ, ਤੇ ਹੇਠਾਂ ਰਾਰਾ ਹੋਵੇ ਫਿਰ ਬੋਲਿਆ ਜਾਏਗਾ ਪ੍ਰੇਮ।
ਜੀ ਸੁਨਹੁ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਨ ਘਟ ਘਟ ਆਧਾਰ। ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ। ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ।
ਇਹ ਪੜਨਾ ਇਸੇ ਤਰ੍ਹਾਂ ਹੀ ਹੈ ਇਹ ਪੰਕਤੀਆਂ ਨੂੰ। ਕਈ ਪਾਠੀ ਸਿੰਘ ਨਾ ਪੜ੍ਹ ਜਾਂਦੇ ਆ ਪ੍ਰਭ ਕੀ ਪ੍ਰੀਤ, ਉਧਰ ਲਾ ਦਿੰਦੇ ਆ, ਕੀ ਪ੍ਰੀਤ ਨਹੀਂ ਲਾਉਣਾ, ਪ੍ਰਭ ਕੀ ਇੱਥੇ ਯਾਨੀ ਠਹਿਰਾ ਜਾ ਦੇ ਕੇ ਬੋਲਾਂਗੇ ਨਾ, ਫੇਰ ਸ਼ੁੱਧ ਹੈ।
ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪ੍ਰਭ ਕੀ ਪ੍ਰੀਤ ਇਹ ਭਵ ਜਲ ਤਰੈ। ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭ ਕੀ ਪ੍ਰੀਤ ਸਗਲ ਉਧਾਰੈ। ਪ੍ਰਭ ਕੀ ਪ੍ਰੀਤ ਚਲੈ ਸੰਗਾਰੈ। ਆਪਹੁ ਕੋਈ ਮਿਲੈ ਨ ਭੂਲੈ।
ਆਪਹੁ ਤੇ ਵਿਸਰਾਮ ਲਾਉਣਾ ਹੈ। ਆਪਹੁ ਕੋਈ ਮਿਲੈ ਨਾ ਭੂਲੈ।
ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ। ਕਹੋ ਨਾਨਕ ਤੇਰਾ ਕੁਰਬਾਨ। ਸੰਤ ਓਟ ਪ੍ਰਭ ਤੇਰਾ ਤਾਣ।
ਆਸਾ ਮਹੱਲਾ ਪੰਜਵਾ। ਭੂਪਤ ਹੋਏ ਕੈ ਰਾਜ ਕਮਾਇਆ।
ਇਹ ਭੂਪਤ ਭਤ ਨਹੀਂ ਬੋਲਣਾ, ਭੂਪਤ ਪੱਪਾ ਵਿੱਚ ਉਚਾਰਨ ਕਰਨਾ। ਭੂਪਤ ਹੋਏ ਕੈ ਰਾਜ ਕਮਾਇਆ।
ਕਰ ਕਰ ਅਨਰਥ ਅਨਰਥ
ਅਨਰਥ ਨਹੀਂ ਕਹਿਣਾ, ਅਨਰਥ ਉਚਾਰਨ ਕਰਨਾ।
ਕਰ ਕਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ।
ਕੀਨੀ ਕੀਨੀ ਕੀਨੀ
ਹਾਂ, ਨੰਨੇ ਦੇ ਹਲੰਤ ਹੈ ਨਾ ਲਾਓ।
ਸੰਚਤ ਸੰਚਤ ਥੈਲੀ ਕੀਨੀ।
ਇਹ ਅਸਲ ਇਹ ਪਦ ਜਿਹੜੇ ਆ ਨਾ, ਇਹ ਮਿਹਨਤ ਨਾਲ ਬਹੁਤੇ ਸ਼ੁੱਧ ਹੁੰਦੇ ਆ।
ਕੀ
ਕੀ ਨੀ, ਕੀਨੀ, ਕੱਕੇ ਦੇ ਵਿੱਚ ਕਈ ਹਲੰਤ ਨਾਲ ਕੱਕੇ ਦੇ ਵੀ ਲਾ ਜਾਂਦੇ, ਕੀਨੀ ਕਹਿ ਜਾਂਦੇ, ਕੀਨੀ, ਫਿਰ ਤੇ ਕੱਕੇ ਦੇ ਵੀ ਲੱਗ ਜੂਗਾ।
ਕੀ ਕੀ ਕੀ
ਇਸੇ ਤਰ੍ਹਾਂ ਜਿਹੜਾ ਜੇਨ ਪਦ ਹੈ, ਜੱਜੇ ਸਿਹਾਰੀ ਨੰਨੇ ਦੇ ਹਲੰਤ ਹੋਵੇ, ਉਹ ਜੱਜੇ ਦੇ ਵੀ ਨਾਲ ਹੀ ਲੱਗ ਜਾਂਦਾ। ਜੇਨ ਜੱਜੇ ਨੂੰ ਜਿਹੜਾ ਜੱਜੇ ਸਿਹਾਰੀ ਆ ਉਹਨੂੰ ਪੋਲਾ ਹੀ ਰੱਖਣਾ, ਜੱਜੇ ਸਿਹਾਰੀ ਜੇ ਨ ਨੂੰ ਭਾਰਾ ਕਰਨਾ।
ਜਿਨਾ।
ਜੇਨ ਇਹ ਮਿਹਨਤ ਨਾਲ ਯਾਨੀ ਗਹਿਰਾਈ ਨਾਲ ਜਦੋਂ ਮਿਹਨਤ ਕਰਾਂਗੇ ਨਾ ਪਦ ਨੂੰ, ਉਹਨੂੰ ਸਮਝ ਕੇ ਹੌਲੀ ਹੌਲੀ ਸਪਸ਼ਟ ਕਰਕੇ ਫੇਰ ਉਹਨੂੰ ਸ਼ੁੱਧ ਕਰਾਂਗੇ, ਫੇਰ ਇਹ ਪਦ ਜਿਹੜੇ ਆ ਸ਼ੁੱਧ ਹੋ ਜਾਂਦੇ ਹਨ।
ਪ੍ਰਭ ਉਸ ਤੇ ਡਾਰ ਅਵਰ ਕਉ ਦੀਨੀ। ਕਾਚ ਗਗਰੀਆ ਅੰਬ ਮਝਰੀਆ।
ਹਾਂਜੀ, ਕਾਚ ਗਗਰੀਆ ਅੰਬ ਮਝਰੀਆ।
ਗਰਭ ਗਰਭ ਉਆਹੂ ਮਹਿ ਪਰੀਆ। ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨ ਆਇਓ ਕਰਤਾ ਸੰਗਾ। ਲਸਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾ ਹੋਏ ਗਇਓ ਸੁਆਹਾ। ਉੱਚੇ ਮੰਦਰ ਮਹਿਲ ਅਰ ਰਾਨੀ, ਹਸਤ ਘੋੜੇ ਜੋੜੇ ਮਨ ਭਾਨੀ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਸਤ ਘੋੜੇ ਜੋੜੇ ਮਨ ਭਾਨੀ।
ਵੱਡ ਪਰਵਾਰ ਪੂਤ ਅਰ ਧੀਆ, ਮੋਹਿ ਪਚੇ ਪਚ ਅੰਧਾ ਮੂਆ।
ਪੱਚੇ ਪੱਚ ਪੋਲਾ ਹੀ ਬੋਲਣਾ, ਪਚੇ ਪਚ, ਮੋਹ ਪਚੇ ਪਚ ਅੰਧਾ ਮੂਆ।
ਜਿਨਹਿ ਉਪਾਹਾ ਤਿਨਹਿ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਤਿਸ ਰਾਜ ਮਾਲ, ਨਾਨਕ ਦਾਸ ਜਿਸ ਖਸਮ ਦਇਆਲ।
ਆਸਾ ਮਹੱਲਾ ਪੰਜਵਾ। ਏਨ ਸਿਓ ਪ੍ਰੀਤ ਕਰੀ ਕਨੇਰੀ, ਜੋ ਮਿਲਿਐ ਤਉ ਵਧੈ ਵਧੇਰੀ। ਗਾਲ ਚਮੜੀ ਗਾਲ ਚਮੜੀ ਜੋ ਛੋਡੈ ਨਾਹੀ, ਲਾਗ ਛੁੱਟੋ ਸਤਿਗੁਰ ਕੀ ਪਾਈ। ਇਹ ਛੂਟੋ ਨਹੀਂ ਬੋਲਣਾ, ਲਾਗ ਛੁੱਟੋ ਔਂਕੜ ਹੈ, ਸਤਿਗੁਰ ਕੀ ਪਾਈ। ਜਗ ਮੋਹਨੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵੱਜੀ ਵਧਾਈ। ਰਹਾਉ। ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਾਨ ਬਨ ਜੋ ਹੈ। ਮਨ ਤਨ ਲਾਗੈ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਅਗਰਕ ਉਸਕੇ ਵੱਡੇ ਠਗਾਊ। ਇਹ ਅਗਰਕ ਨਹੀਂ ਬੋਲਣਾ ਹੈ, ਅਗਰਕ, ਗੱਗੇ ਤੇ ਰਾਰੇ ਦੇ ਵਿੱਚ ਡੈਸ਼ ਦੇਣੀ ਹੈ। ਅਗਰਕ ਉਸਕੇ ਵੱਡੇ ਠਗਾਊ, ਯਾਨੀ ਆਗੂ ਜਿਹੜੇ ਹਨ ਮਾਇਆ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹਨ ਅੱਗੇ ਕੀਤੇ ਹੋਏ। ਅਗਰਕ ਉਸਕੇ ਵੱਡੇ ਠਗਾਊ, ਛੋਡੈ ਨਾਹੀ ਬਾਪ ਨਾ ਮਾਊ। ਮਿਲੀ ਆਪਣੇ ਓਨ ਲੈ ਬੰਦੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਅਬ ਮੂਰੈ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ।
ਇਹ ਫੰਦ ਦੱਦੇ ਨਾਲ ਉਚਾਰਨ ਕਰਨਾ, ਫੰਦ ਨਹੀਂ ਕਹਿ ਦੇਣਾ ਧੱਦੇ ਨਾਲ। ਕਹੋ ਨਾਨਕ ਜਾ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਬਸਾਇਆ।
ਆਸਾ ਮਹੱਲਾ ਪੰਜਵਾ। ਆਠ ਪਹਿਰ ਨਿਕਟ ਕਰ ਜਾਣੈ।
ਇਹ ਪਹਿਰ ਹੀ ਉਚਾਰਨ ਕਰਨਾ, ਆਮ ਅੱਜ ਕੱਲ ਪਹਰ ਕਰਾਉਣ ਲੱਗ ਗਏ ਹਨ ਤੇ ਫਿਰ ਸਾਰੇ ਉਚਾਰਨ ਜਹ ਜਹ ਤਹ ਤਹ ਇਸ ਤਰ੍ਹਾਂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਹ ਕਹਿਣ ਲੱਗ ਜਾਂਗੇ। ਫਤਹ ਤਾਂ ਅੱਜ ਤੱਕ ਨਹੀਂ ਕਿਸੇ ਨੇ ਕਿਹਾ। ਰਹਿਰਾਸ ਸਾਹਿਬ ਦਾ ਉਚਾਰਨ ਵੀ ਰਾਹ ਰਾਸ ਕਹਿਣਾ ਪਊਗਾ। ਫਿਰ ਵੱਡੀ ਗੱਲ ਹੈ ਮਹਲਾ ਕਹਿਣਾ ਪਊਗਾ, ਮਹੱਲਾ ਵੀ ਕਹਿੰਦੇ ਹਨ ਤੇ ਜਿਹੜੇ ਮਿਸ਼ਨਰੀ ਆ ਉਹ ਮਹਿਲਾ ਕਹੀ ਜਾਂਦੇ ਆ, ਤੇ ਇਹਦਾ ਨਵਾਂ ਹੀ ਉਚਾਰਨ ਸ਼ੁਰੂ ਹੋ ਜਾਊਗਾ ਮਹਲਾ। ਲਾਹੌਰ, ਸਹਰ, ਜਹਰ, ਕਹਿਰ, ਸਵਾ ਪਹਰ, ਇਸ ਤਰ੍ਹਾਂ ਕੂਕਰਹ, ਸੂਕਰਹ, ਗਰਦਬਹ, ਕਾਕਹ, ਸਰਪਨਹ, ਤੋਲ ਖਲਹ, ਇਸ ਤਰ੍ਹਾਂ ਤਾਂ ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਇਸ ਕਰਕੇ ਸੰਪਰਦਾ ਦੇ ਵਿੱਚ ਇਸ ਨੂੰ ਪਹਿਰ ਹੀ ਕਰਾਇਆ ਜਾਂਦਾ। ਤੇ ਜੇ ਕੋਈ ਕਹਿੰਦਾ ਵੀ ਦਲਾਵਾਂ ਲੱਗ ਜਾਂਦੀਆਂ, ਦਲਾਵਾਂ ਤਾਂ ਫਿਰ ਇੰਜ ਲੱਗਦੀਆਂ ਪਹਿਰ ਹੈ, ਤੇ ਕਹਿੰਦਾ ਹੀ ਨਹੀਂ ਕੋਈ। ਪਹਰ ਤਾਂ ਬਣਦਾ ਹੈ ਜੇ ਪੱਪਾ ਹਾਹਾ ਰਾਰਾ ਲਿਖ ਦਈਏ ਨਾ, ਉੱਤੇ ਅੰਡਰਲਾਈਨ ਨਾ ਕਰੀਏ, ਫਿਰ ਉਹਨਾਂ ਤਿੰਨਾਂ ਅਕਸ਼ਰਾਂ ਨੂੰ ਤੇਜ਼ ਕਰੀਏ, ਪਾਹਰ ਪਾਹਰ, ਫੇਰ ਪਾਹਰ ਹੈ। ਤੇ ਜੇ ਅੰਡਰਲਾਈਨ ਕਰ ਦਾਂਗੇ ਫਿਰ ਇੱਕ ਪਦ ਬਣ ਜਾਂਦਾ ਹੈ, ਜੋੜ ਹੋ ਜਾਂਦਾ, ਉਹਨੂੰ ਕਹਿੰਦੇ ਆ ਪਹਿਰ। ਇਸ ਕਰਕੇ ਪਹਿਰ ਉਚਾਰਨ ਕਰਨਾ।
ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਇ ਰਹੇ ਹੋਇ ਰਹੇ ਸਭ ਕੀ ਪਾਗ ਛਾਰ। ਸੰਤ ਰਹਿਤ ਸੁਨਹੁ ਮੇਰੇ ਭਾਈ, ਵਾ ਕੀ ਮਹਿਮਾ ਕਥਨ ਨਾ ਜਾਈ। ਰਹਾਉ। ਵਰਤਣ ਜਾ ਕੈ ਕੇਵਲ ਨਾਮ, ਅਨੰਦ ਰੂਪ ਕੀਰਤਨ ਬਿਸਰਾਮ। ਮਿੱਤਰ ਸੱਤਰ ਜਾ ਕੈ ਏਕ ਸਮਾਨੈ।
ਇਹ ਜਿਹੜਾ ਹੇਠਾਂ ਰਾਰਾ, ਇਹਦਾ ਉਚਾਰਨ ਕਰਨਾ ਹੈ ਮਿੱਤਰ ਸਤਰ, ਮਿੱਤਰ ਸੱਤਰ, ਫਿਰ ਰਾਰੇ ਪੂਰੇ ਬੋਲਣਗੇ। ਇਹ ਜਾਪ ਸਾਹਿਬ ਚ ਬਹੁਤ ਆਉਂਦੇ ਨੇ ਜਿਵੇਂ ਨਿਰਨਾਮੇ, ਨਿਰਧਾਤੇ, ਨਿਰਘਾਤੇ, ਇਸ ਤਰ੍ਹਾਂ ਇਹ ਜਿੰਨੀ ਵੀਰ ਰਸ ਦੀ ਬਾਣੀ ਹੈ ਨਾ, ਇਹ ਸ਼ਸਤਰ ਜਿਵੇਂ ਚੱਲਦੇ ਹੁੰਦੇ ਹਨ ਨਰੇ ਹੈ ਫੁਰਤੀ ਦੇ ਨਾਲ, ਉਸੇ ਹਿਸਾਬ ਨਾਲ ਮਹਾਰਾਜ ਨੇ ਛੰਦ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਰਚੇ ਹਨ। ਬਾਣੀ ਜਿਹੜੀ ਰਚੀ ਆ ਉਹ ਨਾਲ ਹੀ ਜਿਵੇਂ ਸ਼ਸਤਰ ਚੱਲਦੇ ਨਾ, ਐ ਚੱਲਦੀ ਆ।
ਮਿੱਤਰ ਸੱਤਰ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ।
ਸ਼ਸਤਰ ਤਾਂ ਦੁਸ਼ਮਣਾਂ ਨੂੰ ਮਾਰਦਾ ਹੈ। ਜਿਹੜੀ ਬਾਣੀ ਹੈ ਨਾ, ਇਹ ਅੰਦਰ ਜਿਹੜੇ ਬੈਠੇ ਨਾ ਇਸ ਦੇਹੀ ਅੰਦਰ ਪੰਜ ਚੋਰ ਵਸੀ ਲਈ ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਇਹਨਾਂ ਨੂੰ ਕੱਟਦੀ ਹੈ। ਫਿਰ ਜਿਹੜੇ ਠੱਗ ਗਏ, ਜਿਹਨੂੰ ਕਿਹਾ ਨਾ ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ, ਇਹ ਨੀ ਠੱਗੀ ਜਗ ਠੱਗਿਆ ਕਿਨੈ ਨਾ ਰੱਖੀ ਲੱਜ, ਇਹਨਾਂ ਠੱਗਣ ਠੱਗ ਸੀ। ਉਹ ਜਿਹੜੀ ਬਾਣੀ ਹੈ ਫਿਰ ਇਹਨਾਂ ਠੱਗਾਂ ਨੂੰ ਖਤਮ ਕਰਦੀ ਹੈ।
ਕੋਟ ਕੋਟ ਅਗ ਕਟਨਹਾਰਾ।
ਆਗ, ਆਗ ਤੇ ਵਿਸਰਾਮ ਲਾਉਣਾ। ਕੋਟ ਕੋਟ ਆਗ ਕੱਟਣ ਹਾਰਾ, ਕਰੋੜਾਂ ਕਰੋੜਾਂ ਪਾਪ ਜਿਹੜੇ ਨੇ ਨਾ ਸੰਤ ਕੱਟਣ ਵਾਲੇ ਹੁੰਦੇ ਨੇ।
ਕੋਟ ਕੋਟ ਅਗ ਕਟਨਹਾਰਾ, ਦੁਖ ਦੂਰ ਕਰਨ ਜੀ ਕੇ ਦਾਤਾਰਾ। ਸੂਰਬੀਰ ਬਚਨ ਕੇ ਬਲੀ, ਕੌਲਾ ਬਪੁਰੀ ਸੰਤੀ ਛਲੀ।
ਕੌਲਾ ਪੋਲੀ ਪੋਲਾ ਹੀ ਉਚਾਰਨ ਕਰਨਾ। ਕੌਲਾ ਬਪਰੀ ਸੰਤੀ ਛਲੀ।
ਤਾ ਕਾ ਸੰਗ ਬਾਛਹਿ ਸੁਰ ਦੇਵ, ਅਮੋਘ ਦਰਸ ਸਫਲ ਜਾ ਕੀ ਸੇਵ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਅਮੋਘ, ਗੱਗਾ ਨਹੀਂ ਲਾਉਣਾ, ਘੱਗੇ ਨਾਲ। ਅਮੋਘ ਦਰਸ ਸਫਲ ਜਾ ਕੀ ਸੇਵ।
ਕਰ ਜੋੜ ਕਰ ਜੋੜ ਨਾਨਕ ਕਰੇ ਅਰਦਾਸ, ਮੋਹ
ਨਾਨਕ, ਟਹਿਲ।
ਸੰਤਹਿ ਟਹਿਲ ਦੀਜੈ ਗੁਣ ਤਾਸ।
ਆਸਾ ਮਹੱਲਾ ਪੰਜਵਾ। ਸਗਲ ਸੂਖ ਜਪ ਏਕੈ ਨਾਮ, ਸਗਲ ਧਰਮ ਹਰ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰ ਪ੍ਰਸਾਦ ਓਇ ਆਨੰਦ ਪਾਵੈ, ਜਿਸ ਸਿਮਰਤ ਮਨ ਹੋਇ ਪ੍ਰਗਾਸਾ। ਤਾ ਕੀ ਗਤ ਮਿਤ ਕਹਿਨ ਨਾ ਜਾਵੈ।
ਆਏ ਵਿਸਰਾਮ ਧਿਆਨ ਨਾਲ ਲਾਉਣਾ। ਜਿਸ ਸਿਮਰਤ ਮਨ ਹੋਏ ਪ੍ਰਗਾਸਾ, ਇੱਥੇ ਵਿਸਰਾਮ ਹੈ। ਤਾ ਕੀ ਗਤ ਮਿਤ, ਗਤ ਮਿਤ ਸੰਬੰਧਕ ਪਾਠ ਹੈ। ਤਾ ਕੀ ਗਤ ਮਿਤ ਕਹਿਨ ਨਾ ਜਾਵੈ। ਰਹਾਉ।
ਵਰਤ ਨੇਮ ਮੱਜਨ ਤਿਸ ਪੂਜਾ।
ਵਰਤ ਨੇਮ ਮੱਜਨ, ਇੱਥੇ ਵਿਸਰਾਮ ਹੈ। ਤਿਸ ਪੂਜਾ।
ਵੇਦ ਪੁਰਾਨ ਤਿਨ ਸਿਮਰਤ ਸੁਨੀਜਾ। ਮਹਾ ਪੁਨੀਤ ਜਾ ਕਾ ਨਿਰਮਲ ਥਾਨ, ਸਾਧ ਸੰਗਤ ਜਾ ਕੈ ਹਰ ਹਰ ਨਾਮ। ਪ੍ਰਗਟਿਓ ਸੋ ਜਨ ਸਗਲੇ ਭਵਨ, ਪਤਿਤ ਪੁਨੀਤ ਤਾ ਕੀ ਪਗ ਰੇਨ। ਜਾ ਕਉ ਭੇਟਿਓ ਹਰ ਹਰ ਰਾਇ, ਤਾ ਕੀ ਗਤ ਮਿਤ ਕਥਨ ਨ ਜਾਏ। ਆਠ ਪਹਿਰ ਕਰ ਜੋੜ ਧਿਆਵ, ਓਨ ਸਾਧਾ ਕਾ ਦਰਸ਼ਨ ਪਾਵ।
ਹਾਂ, ਇਹ ਸਾਦਾ ਪੋਲਾ ਹੀ ਬੋਲਣਾ, ਸਾਦਾ ਨਹੀਂ ਕਹਿਣਾ। ਉਨ ਸਾਦਾ ਕਾ ਦਰਸ਼ਨ ਪਾਵੋ।
ਮੋਹ ਗਰੀਬ ਕਉ ਲੇਹੁ ਰਲਾਇ, ਨਾਨਕ ਆਏ ਪਏ ਸਰਣਾਇ।
ਨਾਨਕ ਪਦ ਤੇ ਵਿਸਰਾਮ ਲਾ ਦੋ। ਨਾਨਕ ਆਏ ਪਏ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।